ਮੈਨੂੰ ਕਦੇ ਨਹੀਂ ਸਮਝ ਆਇਆ ਵੀ ਇਹ ਲਿਖਦੇ ਕੀ ਹੁੰਦੇ ਆ। ਇੰਗਲਿਸ਼ ਦੇ ਅਲਫਾਬੈਟ ਤਾਂ ਹੁੰਦੇ ਆ, ਬਟ ਇਹਨਾਂ ਦਾ ਮਤਲਬ ਰੱਬ ਜਾਣੇ।
ਮੂਲੀ ਮਾੜੀ ਜਿਹੀ ਲਾ ਵੀ ਵੱਢ ਦਿੱਤੀ ਸੀ ਮੈਂ।
ਹਾਂ,
ਤੇ ਤੂੰ ਮੋਟੀ ਦੇ ਕਿੰਨੀ ਕਿੰਨੀ ਹੋਈ ਹੋਈ ਹੈ।
ਹੋਰ ਕੀ, ਇੱਕ ਅੱਧੀ ਰੱਖ ਲਓ, ਕੋਈ ਰਿਕਾਰਡ ਰਿਕਾਰਡ ਬਣਾਉਣਾ ਹੋਇਆ ਜੇ।
ਉਦਾਂ Manpreet ਨਿਆਣੇ ਖਾਂਦੇ ਨਹੀਂ ਕਿ ਪਾਲਕ ਪੂਲਕ ਏਦਾਂ ਸਿੱਧਾ ਕੁਛ।
ਹਾਂ,
ਛੇਤੀ ਸਬਜ਼ੀ ਨੂੰ ਅਹ ਕਹਿ ਦਿੰਦੇ ਆ ਵੀ ਚੱਲ ਪਰੇ ਕਰ ਦੋ ਸਾਡੇ ਤੋਂ।
ਆਟਾ ਗੁੰਨਿਆ ਉਹਦਾ।
ਇਹਦੇ ਵਿੱਚ ਬਾ ਮੇਥੇ, ਧਨੀਆ, ਪਾਲਕ।
ਨਹਾਉਣ ਲੱਗਿਆ?
ਨਾ, ਟਾਵਲ ਤੋਂ ਹੀ ਚੱਕਿਆ ਮੈਂ, ਸੁਕਾਉਣ ਲੈ ਕੇ ਚੱਲਿਆ।
ਹਾਂ,
ਆਬਵੀਅਸਲੀ ਨਹਾਉਣ ਚੱਲਿਆ।
ਹੈ Manpreet.
ਕਿਉਂ ਨਾ ਮਸਕਰੀਆਂ।
Happy birthday Anand, ਤੁਸੀਂ five year old ਹੋ ਗਏ।
ਹਾਂਜੀ, ਫਿਫਥ ਬਰਥਡੇ ਆ ਨਾ ਹੱਦਾ।
ਊ।
ਕੋਹਰਾ ਪੂਰਾ ਜੰਮਿਆ ਹੋਇਆ ਗੱਡੀ ਦੇ ਉੱਤੇ, ਪਰ ਠੰਡ ਘੱਟ ਫੀਲ ਹੋ ਰਹੀ ਆ। ਗੁੱਡ ਮਾਰਨਿੰਗ ਜੀ, ਕੰਮ ਤੇ ਪਹੁੰਚ ਗਏ ਆਪਾਂ। ਇੱਕ ਵਾਰ ਜਦ ਬੱਸ ਮਿਲ ਜਾਂਦੀ ਹੈ ਨਾ, ਫਿਰ ਚੰਗੀ ਤਰ੍ਹਾਂ ਉਹਨੂੰ ਚੈੱਕ ਕਰ ਲਈਦਾ ਵੀ ਟਾਇਰ ਵਗੈਰਾ ਠੀਕ ਨੇ, ਬੋਡੀ ਠੀਕ ਆ, ਤੇ ਜਿਹੜੀਆਂ ਲੀਗਲ ਰਿਕੁਆਇਰਮੈਂਟਸ ਹੁੰਦੀਆਂ ਉਹ ਸਾਰੀਆਂ ਠੀਕ ਨੇ ਇਹਦੀਆਂ, ਹਨਾ। ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਬੱਸ ਨਾ ਹੀਟਰ ਜਿਹੜਾ ਵਾ ਇਹਦਾ, ਇਹ ਗਰਮ ਹੋਣ ਨੂੰ ਥੋੜ੍ਹਾ ਟਾਈਮ ਲਾ ਆਉਂਦਾ। ਘੱਟੋ ਘੱਟ ਨਹੀਂ ਤਾਂ ਸਾਨੂੰ ਪੰਦਰਾਂ ਵੀਹ ਕਿਲੋਮੀਟਰ ਚਲਾਉਣੀ ਪੈਂਦੀ ਆ, ਫਿਰ ਜਾ ਕੇ ਗੱਡੀ ਚੰਗੀ ਤਰ੍ਹਾਂ ਗਰਮ ਹੁੰਦਾ ਬੱਸ। ਤੇ ਉਨੀ ਦੇਰ ਫਿਰ ਠੰਡ ਜਿਹੀ ਲੱਗਦੀ ਰਹਿੰਦੀ ਹੁੰਦੀ ਆ। ਤੇ ਚਲੋ ਇੱਕ ਵਾਰ ਸਟਾਰਟ ਕਰਦੇ ਆ ਕੰਮ, ਫੇਰ ਕਰਦੇ ਆ ਗੱਲਬਾਤ ਅੱਗੇ ਆਪਾਂ। ਆ ਰੋਡ ਦੇ ਉੱਤੇ ਨਾ ਜਿਵੇਂ ਕੰਮ ਚੱਲਦਾ, ਜਿੱਥੇ ਆਪਣੀਆਂ ਗੱਡੀਆਂ ਖੜਦੀਆਂ ਨੇ ਹਾਂ ਡਿਪੂ ਦੇ ਮੂਹਰੇ, ਉਹ ਬੜਾ ਚੱਕਰ ਪੈਂਦਾ, ਕਿਉਂਕਿ ਪਾਰਕਿੰਗ ਇੱਥੇ ਹੁਣ ਦੇਖੋ ਸੌ ਸਵਾ ਸੌ ਡਰਾਈਵਰ ਆ, ਤਾਂ ਪਾਰਕਿੰਗ ਕਈ ਵਾਰ ਮਿਲਦੀ ਹੋਣੀ ਗੀ, ਕਈ ਵਾਰ ਦੂਰ ਖੜੀ ਕਰਨੀ ਪੈਂਦੀ, ਬਟ ਮੈਂ ਲੱਕੀ ਸੀਗਾ ਅੱਜ ਨੇੜੇ ਮਿਲ ਗਈ। ਤੇ ਬੱਸ ਆਪਣੀ ਸੈੱਟ ਆ, ਤੁਰੀਏ ਫਿਰ ਇੱਥੋਂ, ਅੱਗੇ ਜਾ ਕੇ ਗੱਲਬਾਤ ਕਰਦੇ ਹਾਂ ਆਪਾਂ। ਲਓ ਜੀ, ਟੋਰੰਗੇ ਤੋਂ ਆਪਾਂ ਤਕਰੀਬਨ ਵੀਹ ਕਿਲੋਮੀਟਰ ਬਾਹਰ ਨੂੰ ਪਾਪਾ ਮੋਆ ਪਹੁੰਚ ਗਏ। ਇੱਥੇ ਜਿਵੇਂ ਮੈਂ ਸਕੂਲ ਰਨ ਸਟਾਰਟ ਕਰਨਾ ਹੁੰਦਾ ਤਾਂ ਥੋੜ੍ਹਾ ਜਿਹਾ ਟਾਈਮ ਮਿਲ ਜਾਂਦਾ, ਕਿਉਂਕਿ ਉੱਥੋਂ ਆਪਾਂ ਟਾਈਮ ਤੇ ਨਿਕਲ ਜਾਂਦੇ ਹਾਂ। ਤਾਂ ਇੱਥੇ ਖੜ੍ਹਦੇ ਹਾਂ ਥੋੜ੍ਹੀ ਦੇਰ। ਮੈਂ ਕੀ ਕਰਦਾ ਹੁੰਦਾ, ਇੱਥੇ ਬੱਸ ਲਾ ਕੇ ਨਾ ਸਾਈਡ ਤੇ ਥੋੜ੍ਹੀ ਵਾਕ ਕਰ ਲੈਂਦਾ। ਖੁੱਲ੍ਹਾ ਏਰੀਆ ਵਾ, ਸਾਰੀ ਨਵੀਂ ਕੰਸਟਰਕਸ਼ਨ ਹੈ ਇੱਧਰਲੀ ਸਾਈਡ ਤੇ ਨਾ, ਜਿਵੇਂ ਆਹ ਫਾਰਮ ਹੀ ਹੁੰਦੇ ਸੀਗੇ, ਜਿਵੇਂ ਇੱਧਰਲੀ ਸਾਈਡ ਤੇ ਤੁਸੀਂ ਦੇਖ ਵੀ ਸਕਦੇ ਹੋ, ਫਾਰਮ ਵਗੈਰਾ ਦਾ ਲੈਂਡ ਹਾਲੇ ਵੀ ਖਾਲੀ ਪਿਆ ਵਾ। ਸੋ ਥੋੜ੍ਹੀ ਵਾਕ ਕਰਦੇ ਹਾਂ, ਥੋੜ੍ਹੀ ਐਕਸਰਸਾਈਜ਼ ਹੋ ਜੂਗੀ, ਨਾਲੇ ਥੋੜ੍ਹਾ ਵਾਰਮ ਅਪ ਹੋ ਜੂ ਸਰੀਰ, ਤੇ ਉਸ ਤੋਂ ਬਾਅਦ ਫਿਰ ਆਪਾਂ ਸਕੂਲ ਰਨ ਕਰਨਾ ਇੱਕ। ਤੇ ਮੈਂ ਆਪਾਂ ਟਰਾਈ ਕਰਦੇ ਹਾਂ ਵੀ ਦੁਪਹਿਰ ਨੂੰ ਮਿਲਾਂਗੇ ਹੁਣ, ਕਿਉਂਕਿ ਮੈਂ ਜਿਵੇਂ ਡਰਾਈਵਿੰਗ ਕਰਨੀ ਆ ਉਸ ਟਾਈਮ ਤਾਂ ਵੀਡੀਓ ਬਣਾ ਨਹੀਂ ਸਕਦੇ ਨਾ। ਤਾਂ ਦੁਪਹਿਰ ਨੂੰ ਘਰੇ ਜਾਣਾ, ਘਰੇ ਰੋਟੀ ਪਾਣੀ ਤਾਜ਼ੀ ਛਕ ਕੇ ਆਵਾਂਗੇ। ਮੰਮੀ ਨੂੰ ਮੈਂ ਦੱਸਿਆ ਆਇਆ ਸੀਗਾ ਸਵੇਰੇ।
ਆਹ ਸਾਹਮਣੇ ਆਪਣੀ ਬੱਸ ਖੜੀ ਆ। ਇਧਰੋਂ ਤੁਰਦਾ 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 ਮੈਂ ਇੱਧਰਲੀ ਸਾਈਡ ਤੇ ਆ ਗਿਆ ਤੇ ਉਹ ਸਾਹਮਣੇ ਨਾ ਉਹ ਜਿਹੜੀ ਪਹਾੜੀ ਆ ਆਹ ਵਾਲੀ, ਇਹ ਪਾਪਾਮੋਆ ਹਿਲਸ ਕਹਿੰਦੇ ਆ ਇਹਨੂੰ। ਵਾਕ ਆ ਬੜੀ ਸੋਹਣੀ ਬਣੀ ਹੋਈ, ਕਦੇ ਇੱਥੇ ਵੀ ਜਾਵਾਂਗੇ। ਉਹ ਉੱਤੇ ਟੌਪ ਤੇ ਤੁਹਾਨੂੰ ਟਰੀ ਵੀ ਦਿਖਦਾ ਹੋਣਾ, ਬਿਲਕੁਲ ਟੌਪ ਦੇ ਉੱਤੇ ਆ ਖੰਭੇ ਦੀ ਬੈਕ ਸਾਈਡ ਤੇ। ਤੇ ਇੱਥੇ ਤੱਕ ਬੰਦਾ ਚਲੇ ਜਾਂਦਾ ਥੱਲੇੋਂ ਤੁਰ ਕੇ। ਇੱਧਰਲੀ ਸਾਈਡ ਤੇ ਸਕੂਲ ਬਣਿਆ ਨਵਾਂ ਹੀ, ਲਾਸਟ ਈਅਰ ਹੀ ਓਪਨਿੰਗ ਹੋਈ ਆ। ਤੇ ਆਹ ਜਿਹੜਾ ਰਸਤਾ ਵਾ ਅੱਗੇ ਬੰਦ ਆ। ਸੋ ਇੱਥੋਂ ਇਹ ਪਤਾ ਲੱਗਦਾ ਵੀ ਇੱਧਰ ਵੀ ਅੱਗੇ ਅੱਗੇ ਕੰਸਟਰਕਸ਼ਨ ਸਟਾਰਟ ਹੋ ਜਾਣੀ ਆ ਤੇ ਸਾਰਾ ਜਿੰਨਾ ਫਾਰਮ ਏਰੀਆ ਵਾ ਇਹਦੇ ਘਰ ਘੁਰ ਬਣ ਜਾਣੇ ਆ। ਇੱਧਰ ਮੈਨੂੰ ਕੋਈ ਐਂ ਲੱਗਦਾ ਵੀ ਲੱਕੜ ਦਾ ਪਹਿਲਾਂ ਕੁਝ ਬਣਿਆ ਹੋਇਆ ਸੀਗਾ ਉਰੇ, ਤੇ ਹੁਣ ਇੱਥੇ ਜਿਵੇਂ ਚਲੋ ਜਿਵੇਂ ਜਿਵੇਂ ਟਾਈਮ ਚੇਂਜ ਹੋਈ ਜਾਂਦਾ ਉਸ ਹਿਸਾਬ ਨਾਲ ਚੇਂਜਸ ਲਿਆਈ ਜਾਂਦੇ ਆ ਇਨਫਰਾਸਟ੍ਰਕਚਰ ਦੇ ਵਿੱਚ ਵੀ। ਸੋ ਮੇਰੇ ਕੋਲ ਜਦੋਂ ਟਾਈਮ ਹੁੰਦਾ ਮੈਂ ਕੋਸ਼ਿਸ਼ ਕਰਦਾ ਨਾ ਵੀ ਥੋੜ੍ਹਾ ਬਹੁਤ ਫਿਜ਼ੀਕਲੀ ਐਕਟਿਵ ਰਹੀਏ ਆਪਾਂ, ਹਨਾ, ਜਿਵੇਂ ਕਿਉਂਕਿ ਬੈਠੇ ਰਹੀਦਾ ਨਾ, ਬੱਸ ਦਾ ਕੰਮ ਹੈ ਇੱਦਾਂ ਦਾ। ਔਰ ਇੱਧਰ ਜਿੰਨੀਆਂ ਬੱਸਾਂ ਆ ਰਹੀਆਂ ਇਹਨਾਂ ਨੇ ਬਸ ਹੁਣ ਇੱਧਰ ਆ ਕੇ ਆਪਣੇ ਆਪਣੇ ਰੂਟ ਸਟਾਰਟ ਕਰ ਲੈਣੇ ਆ, ਕਿਉਂਕਿ ਇੱਕ ਡਿਪੂ ਸਾਡਾ ਪਾਪਾਮੋਆ ਦੇ ਵਿੱਚ ਵੀ ਆ, ਉਹ ਵੀ ਬਿਲਕੁਲ ਨੇੜੇ ਹੀ ਆ। ਮੈਨੂੰ ਕਦੇ ਨਹੀਂ ਸਮਝ ਆਇਆ ਵੀ ਆ ਲਿਖਦੇ ਕੀ ਹੁੰਦੇ ਆ। ਇੰਗਲਿਸ਼ ਦੇ ਅਲਫਾਬੈਟ ਤਾਂ ਹੁੰਦੇ ਆ, ਬਟ ਇਹਨਾਂ ਦਾ ਮਤਲਬ ਰੱਬ ਜਾਣੇ। ਪਰ ਲੱਗਦੇ ਬੜੇ ਸੋਹਣੇ ਆ, ਬੜਾ ਸੋਹਣਾ ਆਰਟ work ਹੈ ਇੱਕ ਕਿਸਮ ਦਾ ਇਹ। ਕੋਰਾ ਹਾਲੇ ਵੀ ਹੈਗਾ ਥੋੜ੍ਹਾ ਥੋੜ੍ਹਾ। ਦੁਪਹਿਰ ਦੇ ਬਾਰਾਂ ਵਜੇ ਨੇ, ਰੋਟੀ ਖਾਣ ਆਇਆ ਮੈਂ ਘਰੇ, ਮੱਖੀ ਲੜ ਚੱਲੀ ਸੀ। ਤੇ ਦਿਨ ਬੜਾ ਵਧੀਆ ਅੱਜ। ਡੈਡੀ ਨੂੰ ਲੱਭ ਰਿਹਾ ਸੀ, ਡੈਡੀ ਥੱਲੇ ਲੱਗੇ ਹੋਏ ਨੇ ਉਧਰ, ਤੇ ਇੱਧਰ ਮੰਮੀ ਲੱਗੇ ਹੋਏ ਨੇ ਸਬਜ਼ੀ ਬਣਾਉਣ, ਪਤਾ ਨਹੀਂ ਕਿਹੜੀ। ਮੰਮੀ ਕੀ ਬਣਾ ਰਹੇ ਹੋ? ਹੈਂ?
ਮੈਂ ਬਣਾਉਣੀ ਆ ਬੰਦ ਗੋਭੀ, ਆਲੂ ਮਟਰ ਬੰਦ ਗੋਭੀ।
ਅੱਛਾ, ਨਾਈਸ,
ਮੈਂ ਦੇਖਿਆ ਗਾਜਰ ਵੀ ਪਾ ਲਈ, ਮੈਂ ਕਿਹਾ ਚੱਲ ਮਿਕਸ ਹੋ ਜੂ।
ਕਿਆ ਖੁਸ਼ਬੂ ਹੈ ਇਹਦੀ।
ਖੁਸ਼ਬੂ ਵਾਕਈ।
ਹੋਰ ਕਿੱਦਾਂ, ਠੀਕ ਠਾਕ ਹੋ?
ਹੋਰ ਵਧੀਆ।
ਸਿਹਤਾਂ ਕਿਵੇਂ ਨੇ?
ਸਿੱਧਾ ਅੱਗੇ ਨਾਲੋਂ ਫਰਕ ਆ।
ਹਾਂ, ਮਨੀ ਨੇ ਦੇਤਾ ਆਪਣਾ।
ਇਹ ਮਣੀ ਨੇ ਦੇ ਦਿੱਤਾ, ਇਹਨੇ ਆਪਣੇ ਆਪਣੇ ਸਾਰੇ ਜਰਾਸੀਮ ਸਾਡੇ ਵੱਲ ਨੂੰ ਛੱਡੇ ਆ।
ਇੱਕ ਵਾਰ ਕਹਿੰਦੇ ਹੁੰਦੇ ਘਰ ਚ ਆ ਜਾਵੇ ਸਾਰਿਆਂ ਨੂੰ ਹੋ ਕੀ ਜਾਂਦਾ ਹੈਗਾ।
ਆ ਜਾਵੇ ਹੋਰ ਤੇ ਚੱਲ ਮਤਲਬ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਂਦਾ ਹਨਾ।
ਚਲੋ ਕੋਈ ਗੱਲ ਨਹੀਂ। ਹੂੰ ਅੱਜ ਮੈਂ ਥੋੜਾ ਛੇਤੀ ਆ ਗਿਆ ਕੰਮ ਤੋਂ।
ਨਵੀਂ ਤਾਜ਼ੀ ਬਸ ਬਹੁਤ ਵਧੀਆ, ਆਪੋ ਆਪਣੇ ਕੰਮ, ਡੈਡੀ ਆਪਣੇ ਲੱਗੇ, ਅਰਮਾਨ ਆਪਣੇ ਲੱਗਿਆ ਹੈ ਤੇ ਮੈਂ ਆਪਣੇ ਲੱਗੀ ਆ।
ਅਰਮਾਨ ਸਿੰਘ ਆਹੋ, ਉਹਨੂੰ ਕੱਢਦਾ ਮੈਂ ਕਮਰੇ ਚੋਂ। ਅਰਮਾਨ ਵੀ ਬਿਮਾਰ ਆ ਤੇ ਉਹ ਵਿਚਾਰਾ ਉਦੋਂ ਦਾ ਘਰੇ ਹੀ ਆ, ਦੋ ਤਿੰਨ ਦਿਨ ਹੋ ਗਏ, ਤੇ ਬੈਠਾ ਗੇਮ ਖੇਡ ਰਿਹਾ। ਸਾਹਿਬ ਜੀ ਕੀ ਹੋ ਰਿਹਾ? ਕਿਵੇਂ ਆ ਸਿਹਤ ਪੁੱਤ ਹੁਣ?
ਬੈਟਰ।
ਅੱਗੇ ਨਾਲੋਂ ਬੈਟਰ ਆ? ਤੂੰ ਸਮਾਧੀ ਥੱਲੇ ਲਾ ਲਈ
ਆਹੋ।
ਹੈਂ? ਲੱਡੂ ਆ ਜਾ ਬਾਹਰ ਹੁਣ।
ਲੱਡੂ ਨਾ ਖਾਓ ਜੀ, ਜਿਹਾ ਘਰ ਪੈਂਦਾ।
ਜੀ ਜਾ ਕਰ ਪੈਂਦਾ ਖਾਣੇ ਆ।
ਹਾਂਜੀ।
ਤੇਰਾ ਪਿਓ ਆ ਗਿਆ ਹੁਣ, ਆ ਜਾ ਬਾਹਰ ਨੂੰ।
ਆਨਾ।
ਛੁੱਟੀ ਦਾ ਮਤਲਬ ਹੁੰਦਾ ਰੈਸਟ ਕਰਨੀ ਹੈ, ਅੱਖਾਂ ਨੂੰ ਵੀ ਰੈਸਟ ਦੇਣੀ ਹੈ।
ਆ ਰੈਸਟ ਹੀ ਕਰ ਰਿਹਾ ਮੈਂ।
ਬੜੀ ਰੈਸਟ ਹੋ ਰਹੀ ਹੈ, ਇੰਨੇ ਕਲਰ ਦੇਖ ਰਹੇ ਆ ਸਕਰੀਨ ਦੇ ਉੱਤੇ।
Manpreet, ਉਹ ਬੂਟਾ ਅੜੇ ਮੈਂ ਉਹ ਬਾਹਰ ਰੱਖਿਆ ਸੀਗਾ ਨਾ, ਆਪਾਂ ਲਾਉਣ ਲੱਗੇ ਸੀ, ਗਮਲਾ ਬਦਲਣ ਲੱਗੇ,
ਹਾਂਜੀ, ਉਹ ਫੁੱਲਾਂ ਵਾਲਾ, ਹਾਂ ਮੈਂ ਭੁੱਲ ਗਿਆ ਉਦੋਂ, ਮੈਂ ਨਿਕਲਿਆ ਵੀ ਬਾਹਰ।
ਭੁੱਲ ਗਿਆ, ਪਰ ਉਹ ਉਹਨੂੰ ਮੈਂ ਕਰਤਾ ਕੰਮ ਉਹਦਾ।
ਕੀ ਕੰਮ ਕੀਤਾ ਤਾਂ ਮੈਂ ਦੇਖਦਾ, ਮੈਂ ਡੈਡੀ ਕੋਲ ਚੱਲਿਆ ਮਾੜਾ ਜਿਹਾ।
ਜਾ ਕੇ ਵੇਖ ਕੇ ਤੇ ਫੇਰ ਵੇਖੀ, ਫੇਰ ਮੇਰੇ ਨਾਲ ਗੱਲ ਕਰੀ। ਮੈਂ ਕਰਤਾ ਕੰਮ ਉਹਦਾ, ਜਾ ਕੇ ਦੇਖ ਮੈਂ ਵੀ ਕੀ ਕੀਤਾ।
ਅੱਛਾ ਠੀਕ ਆ, ਦੇਖੀਏ ਮੰਮੀ ਨੇ ਕੀ ਰੰਗ ਲਾਏ ਨੇ। ਅੱਛਾ, ਆਹ ਸੀ ਬੂਟਾ ਇਹਦੇ ਵਿੱਚ ਮੰਮੀ ਨੇ ਮੈਨੂੰ ਲੱਗਦਾ ਕੱਢ ਕੇ ਦੋ ਤਿੰਨ ਜਗ੍ਹਾ ਤੇ ਲਾਤਾ। ਇੱਕ ਆ ਵੀ ਲਾਇਆ ਲੱਗਦਾ ਮੈਨੂੰ, ਤੇ ਉਧਰ ਵੀ ਲਾਇਆ ਇਹਦੇ ਨਾਲ ਜੀ ਆਹ ਵਾਲਾ। ਪਰ ਇਹ 'ਚ ਮਿੱਟੀ ਹੋਰ ਪੈਣ ਵਾਲੀ ਆ, ਮੈਂ ਪਾ ਦਿੰਦਾ। ਇੱਕ ਦਿਨ ਮੈਂ ਲੱਗਿਆ ਵੀ ਸੀ ਕਰਨ, ਪਰ ਮੈਂ ਭੁੱਲ ਗਿਆ। ਆ ਮੰਮੀ ਨੇ ਨਾ ਇੰਨੇ ਕੁ ਏਰੀਏ ਦੀ ਜ਼ਿੰਮੇਵਾਰੀ ਲਿੱਤੀ ਹੋਈ ਆ, ਫੁੱਲ ਫਲ ਲਾਉਂਦੇ ਰਹਿੰਦੇ ਆ ਉਰੇ, ਕੁਛ ਨਾ ਕੁਛ ਕਰੀ ਜਾਂਦੇ ਹੁੰਦੇ ਆ। ਮੈਨੂੰ ਐਂ ਲੱਗਦਾ ਵੀ ਹੌਲੀ ਹੌਲੀ ਇਹ ਰਸਤਾ ਬੰਦ ਹੋ ਜਾਣਾ ਮੂਹਰੇ ਐਂਟਰੀ ਡੋਰ ਵਾਲਾ। ਅੱਛਾ, ਇਹ ਵੀ ਨਹੀਂ ਮੈਂ ਹਰ ਰੋਜ਼ ਘਰੇ ਆ ਕੇ ਲੰਚ ਕਰਦਾ, ਮੇਰੇ ਕਦੇ ਕਦੇ ਸ਼ਿਫਟ ਹੁੰਦੀ ਹੈ ਇੱਦਾਂ, ਫਿਰ ਆਪਣਾ ਨੇੜੇ ਆ ਕੰਮ ਘਰੋਂ ਤਾਂ ਮੈਂ ਆ ਜਾਂਦਾ। ਆ ਗਏ ਡੈਡੀ?
ਹਾਂ, ਮੈਂ ਪਾਇਆ ਮੈਂ ਵਿੱਚ ਆਹ ਪਿੰਨ ਚ ਪਾ ਦੀ ਫਿਰ ਬਸ ਠੀਕ ਆ, ਵਧੀਆ।
ਅੱਛਾ, ਹੋਰ ਕਿਵੇਂ ਹੋ? ਕੀ ਬਣਦਾ?
ਮੈਂ ਕਰਦੀ ਆ ਸਫਾਈਆਂ ਹੁਣ, ਮਾੜੀ ਜਿਹੀ ਧੁੱਪਾਂ ਨਿਕਲੀ ਹੋਈ ਹੈ ਤੇ ਫਿਰ ਗਰਮੀਆਂ ਦੀਆਂ ਸਬਜ਼ੀਆਂ ਬੀਜਾਂਗੇ ਹੁਣ।
ਅੱਛਾ, ਕਾਫ ਹੂੰ ਹਾਂ ਨਾ ਵਧੀਆ, ਕਾਫੂਸ ਕੱਢਣ ਲੱਗੇ ਹੋਏ ਸੀ।
ਹਾਂ, ਹੁਣ ਸਫਾਈ ਕਰਦੀ, ਬਹੁਤ ਉੱਗਿਆ ਹੋਇਆ ਮੈਂ ਉਹਦੇ ਵਿੱਚ, ਬਸ ਆਇਆ ਮੈਂ ਪਾ ਕੇ ਆ।
ਕੋਈ ਨਾ ਪਾਇਓ ਡੈਡੀ। ਮੂਲੀ ਰੈਡੀ ਹੁਣ ਤਾਂ ਪੱਕ ਗਈਆਂ ਹੋਣੀਆਂ ਨਾ
ਹੁਣ ਤਾਂ ਪੱਕ ਗਈਆਂ, ਦੂਜੇ ਲੱਗਣ ਲੱਗ ਗਏ।
ਮੂਲੀਆਂ ਨਾ ਐਤਕੀ ਬਹੁਤ ਸੋਹਣੀਆਂ ਹੋਈਆਂ, ਕਿਉਂਕਿ ਪਤਾ ਨਹੀਂ ਗਰਾਊਂਡ ਥੋੜੀ ਇੱਧਰ ਸੌਫਟ ਜ਼ਿਆਦਾ ਕੀਤੀ ਸੀ ਡੈਡੀ ਨੇ।
ਹੁਣ ਸਫਾਈ ਨਹੀਂ ਕਰ ਹੋਊਗੀ, ਨਹੀਂ ਤਾਂ ਸੌ ਵਧੀਆ ਹੋ ਜਾਣੀ ਸੀਗੀ।
ਸੌਂਫ, ਹਾਂਜੀ,
ਹਾਂ, ਵਿੱਚ ਵਿੱਚ ਮੈਂ ਲਾਤੇ ਸੀ ਨਾ ਉਧਰੋਂ ਪੱਟ ਕੇ,
ਮੌਸਮ ਵੀ ਨਹੀਂ ਨਾ ਠੀਕ ਮਿਲਿਆ ਡੈਡੀ ਆਪਾਂ ਨੂੰ।
ਮੌਸਮ ਨਹੀਂ ਠੀਕ ਮਿਲਿਆ, ਬਸ ਮਸਲਾ ਇਹੀ ਹੈ।
ਹੂੰ ਚਲੋ ਜਦੋਂ ਮਿਲਦਾ ਆਪਾਂ ਲਾਹਾ ਲੈ ਲਈਦਾ।
ਹਾਂ, ਚਲੋ ਕੋਈ ਨਹੀਂ।
ਆ ਫਿਜੋ ਦੇ ਬੂਟੇ ਲਾਏ ਸੀ, ਉਹੀ ਦੇਖਣ ਆਇਆ ਸੀ ਮੈਂ ਕਿਹਾ ਵੀ ਸੋਹਣੇ ਹੋ ਗਿਆ ਕਿ ਨਵੇਂ ਪੱਤੇ ਆ ਗਏ।
ਇਹ ਹੁਣ ਤੁਰ ਪਏ ਮਤ ਵੀ ਨਵੇਂ ਪੱਤੇ ਨਿਕਲਣ ਲੱਗ ਗਏ, ਇਹਦਾ ਮਤਲਬ ਤੁਰ ਪਏ ਹੁਣ ਇਹ।
ਹਾਂ, ਜੜ੍ਹਾਂ ਜੁੜਾਂ ਫੜ ਲਈਆਂ।
ਹਾਂ
ਪਾਣੀ ਨਹੀਂ ਦੇਣਾ ਪਿਆ, ਦੇਖ ਲਓ ਇੱਕ ਵਾਰ ਵੀ ਇਹਨੂੰ।
ਹਾਂ, ਪਾਣੀ ਬਸ ਜਦੋਂ ਲਾਇਆ ਉਦੋਂ ਹੀ ਦਿੱਤਾ ਇੱਕ ਵਾਰੀ।
ਹਾਂ,
ਮੀਂਹ ਪਈ ਜਾਂਦਾ ਨਹੀਂ ਮਾਂ ਵੀ, ਲੋੜ ਹੀ ਨਹੀਂ ਪੈਂਦੀ ਹੈਗੀ।
ਲੋੜ ਹੀ ਨਹੀਂ ਪੈਂਦੀ। ਹੂੰ
ਮੀਂਹ ਨੇ ਐਤਕੀ ਸਫਾਈ ਨਹੀਂ ਕਰਨ ਦਿੱਤੀ ਭੋਰਾ ਵੀ, ਆਹ ਇੰਨਾ ਮੀਂਹ ਪੈਂਦਾ ਰਿਹਾ। ਨਹੀਂ ਟਾਹਣੀਆਂ ਉੱਪਰ ਨੂੰ ਜਾਂਦੀਆਂ ਨੇ, ਇਹ ਰੱਖ ਲਾਂਗੇ।
ਹਾਂਜੀ,
ਜਿਹੜੀਆਂ ਥੱਲੇ ਨੂੰ ਆ ਗਿਆ ਤਾਂ ਉੱਤੇ ਗਿਆ ਨਾ।
ਹਾਂ ਕੋਈ ਨਾ, ਇੱਕ ਵਾਰ ਮੈਂ ਕਿਹਾ ਫਰੂਟ ਉੱਤਰ ਜਵੇ ਫਿਰ ਛਾਂਗਦੇ ਆਂ ਐਤਕੀ ਇਹਨੂੰ, ਕਿ ਛਾਂਗੇ ਦਈਏ ਹੁਣ,
ਹਾਂ, ਆਹ ਤਾਂ ਚੱਲ ਨਾ ਕਰ ਦੇਣਾ ਮੈਂ ਬਸ, ਹੁਣ ਦੇਖੂੰਗਾ ਮੈਂ ਕਿਸੇ ਨੂੰ ਟਾਈਮ ਕੱਢਦਾ।
ਨਹੀਂ ਤਾਂ ਮੈਂ ਇੰਨੀ ਛਾਂਗਣ ਦਾ ਕੰਮ ਡੈਡੀ ਮੈਂ ਕਰ ਦੂੰ।
ਹਾਂ, ਦੋ ਜਣੇ ਲੱਗ ਜਾਣ, ਕੋਈ ਨਹੀਂ।
ਹਾਂ, ਆਹ ਸ਼ਨੀਵਾਰ ਦੇਖ ਲੈਂਦੇ ਆ,
ਹਾਂ, ਆਹੋ
ਕਿਉਂਕਿ ਜੇ ਨਿੰਬੂ ਹੁਣੇ ਤੋੜ ਵੀ ਲਏ ਆਪਾਂ ਤਾਂ ਕੋਈ ਚੱਕਰ ਨਹੀਂ, ਇਹ ਤਾਂ ਰੈਡੀ ਹੋਣੇ ਹਨਾ ਜੇ ਵਰਤਣੇ ਵੀ ਹੋਏ।
ਆਹੋ, ਰੈਡੀ ਨੇ ਤਾਂ।
ਵੈਸੇ ਹੁਣ ਨਿੰਬੂ ਕੁਛ ਠੀਕ ਲੱਗੇ ਨੇ, ਪਹਿਲਾਂ ਜਿਹੜੇ ਸੀ ਉਹ ਫੁੜਿਆਂ ਜਿਹਿਆਂ ਵਾਲੇ ਸੀਗੇ।
ਉਹ ਹਾਂਜੀ, ਆਹ ਚਿੱਟੇ ਮਤਲਬ ਪੱਧਰੇ ਆ
ਹਾਂ,
ਫੋੜਿਆਂ ਵਾਲੇ।
ਉਹ ਤਿੱਬੜ ਜਿਹੇ ਹੁੰਦੇ ਨੇ ਤੇ ਫੋੜੇ ਜਿਹੇ, ਫੋੜੇ ਜਿਹੇ ਵਾਂਗ
ਹਾਂ, ਇੱਧਰ ਉੱਚੇ ਨੀਵੇਂ ਜਿਹੇ ਸੀਗੇ। ਆਹ ਬੂਟੇ ਵੈਸੇ ਹੀ ਰੱਖੇ ਹੋਏ ਨੇ ਇੱਧਰ।
ਇਹ ਰੱਖ ਲਿਆ ਮੈਂ, ਮੈਨੂੰ ਲੱਗਿਆ ਵੀ ਕੁਛ ਚੱਲ ਪਊਗਾ ਇਹ ਗਾਹਾਂ।
ਅੱਛਾ, ਹੋ ਸਕਦਾ
ਦੋ ਬੂਟੇ।
ਚੱਲ ਵੀ ਪੈਂਦੇ ਆ ਕਈ, ਹਨਾ।
ਤੇਰੀ ਮੰਮੀ ਕਹਿੰਦੀ, ਵੈਸੇ ਮੈਂ ਤਾਂ ਮੰਨਦਾ ਨਹੀਂ ਇਹਨਾਂ ਚੀਜ਼ਾਂ ਨੂੰ ਵੀ ਤੁਰ ਪੈਂਦੇ ਨੇ, ਪਰ ਇਹ ਕਹਿੰਦੀ ਲੋਕ ਬਹੁਤ ਕਹਿੰਦੇ ਨੇ ਵੀ ਚੱਲ ਪੈਂਦੇ ਨੇ ਜਵਾਕ।
ਹਾਂ, ਨਹੀਂ, ਜਿਹੜੀ ਕਈਆਂ ਨੇ ਹੁਣ ਸਿੰਮੇ, ਉਹਨਾਂ ਨੇ ਵੀ ਉੱਥੇ ਇੱਕ ਬੂਟਾ ਸੀ, ਉਹ ਹਰ ਸਾਲ ਉਹ ਦੇਈ ਜਾਂਦਾ ਹੁੰਦਾ ਸੀ ਮਿਰਚਾਂ।
ਹਾਂ, ਚਲੋ ਕੋਈ ਨਹੀਂ, ਆਪਾਂ ਰੱਖ ਕੇ ਦੇਖਦੇ ਹਾਂ, ਇਹਨੂੰ ਕਰਾਂਗੇ ਜੇ ਚੱਲ ਪਵੇ ਆਪਾਂ।
ਹਾਂਜੀ, ਮੂਲੀਆਂ ਦੇ ਮੂੰਗਰੇ, ਮੂਲੀ ਹੋਈ ਬਹੁਤ ਐ ਜਿਹੜੀ ਵੈਸੇ ਐਤਕੀ, ਹਨਾ।
ਮੂਲੀ ਮਾੜੀ ਜਿਹੀ ਲਾ ਵੀ ਵੱਢ ਦਿੱਤੀ ਸੀ ਮੈਂ ਤੇ ਤੂੰ ਮੋਟੀ ਦੇ ਕਿੰਨੀ ਕਿੰਨੀ ਹੋਈ ਹੋਈ ਹੈ।
ਹਾਂ, ਹੋਰ ਕੀ, ਇੱਕ ਅੱਧੀ ਰੱਖ ਲਓ, ਕੋਈ ਰਿਕਾਰਡ ਰਿਕਾਰਡ ਬਣਾਉਣਾ ਹੋਇਆ ਜੇ, ਜਿਹੜੀ ਲੱਗਦੀ ਆ ਵੱਧ ਰਹੀ ਆ ਹਾਲੇ ਵੀ।
ਹਾਂ, ਵੱਧ ਗਿਆ,
ਨਹੀਂ, ਏਦਾਂ ਹੀ
ਆਪਣਾ ਕੰਮ ਚੱਲੀ ਜਾਵੇ।
ਆਪਣਾ ਤਾਂ ਚਲੋ ਪਰਮਾਤਮਾ ਨੇ ਚਲਾਈ ਜਾਣਾ। ਆਹ ਦੇਖੋ ਵਿਚਾਰੀ ਟੇਢੀ ਮੇਢੀ ਹੋ ਕੇ ਇੱਧਰ ਨੂੰ ਆ ਗਈ।
ਓਕੇ। ਕਿੰਨਾ ਮਤਲਬ ਬਹੁਤ ਸੰਕਟ ਜਿਹੇ ਹੋਏ ਹੋਏ ਨੇ ਕਈਆਂ ਦੇ।
ਹੂੰ, ਚਲੋ
ਹੁਣ ਜਿਵੇਂ ਆਹ ਇਹੋ ਜਿਹੀ ਇੱਕ ਉਹ ਖੜੀ, ਇਹੋ ਜਿਹੀ ਵਰਤੀ ਜਾ ਸਕਦੀ, ਪਰ ਲ- ਲੱਗਿਆ ਨੂੰ ਦੇਰ ਹੋ ਗਈ ਨਾ ਥੋੜ੍ਹਾ ਜਿਹਾ, ਫਿਰ ਗੱਲ ਨਹੀਂ ਨਾ ਬਣਦੀ।
ਹਾਂਜੀ, ਉਹਦਾ ਵੀ ਉੱਤੇ ਫੁੱਲ ਆ ਗਏ ਨਾ, ਮੈਨੂੰ ਲੱਗਦਾ ਪੱਕ ਗਈਆਂ ਹੋਣੀਆਂ।
ਹਾਂ, ਹੋਰ ਕੀ।
ਮੇਰੇ ਕੋਲ ਤਕਰੀਬਨ ਅੱਧਾ ਪੌਣਾ ਘੰਟਾ ਬਚਿਆ, ਤਾਂ ਮੈਂ ਸੋਚਦਾ ਵੀ ਦਵਾ ਦਵ ਰੋਟੀ ਖਾਈਏ। ਤੇ ਇੱਕ ਮਾੜੇ ਜਿਹੇ ਇੱਕ ਦੋ ਫੋਨ ਕਾਲ ਕਰਨ ਵਾਲੇ ਸੀਗੇ ਘਰ ਦੇ, ਇੱਕ ਦੋ ਕੰਮ ਕਰਾਉਣ ਵਾਲੇ ਆ, ਉਹ ਕਰਕੇ ਫਿਰ ਮੈਂ ਤਾਂ ਨਿਕਲਾਂ। ਭੁੱਖ ਲੱਗੀ ਮੰਮੀ ਹੁਣ।
ਬਸ ਆ- ਅੱਧੀ ਕੁ ਬਣ ਗਈ, ਅੱਧੀ ਕੁ ਰਹਿੰਦੀ ਆ।
ਅੱਛਾ, ਕਰਤਾ ਮਿਕਸ।
ਤੇ ਨਿਆਣਿਆਂ ਦਾ ਉਦਾਂ Manpreet ਨਿਆਣੇ ਖਾਂਦੇ ਨਹੀਂ ਕਿ ਪਾਲਕ ਪੂਲਕ ਏਦਾਂ ਸਿੱਧਾ ਕੁਛ ਛੇਤੀ ਸਬਜ਼ੀ ਨੂੰ ਅਹ ਕਹਿ ਦਿੰਦੇ ਆ ਵੀ ਚੱਲ ਪਰੇ ਕਰ ਦੋ, ਹਟ ਦੋ।
ਹਾਂ, ਆਟਾ ਗੁੰਨਿਆ ਉਹਦਾ।
ਇਹਦੇ ਵਿੱਚ ਬਾ ਮੇਥੇ, ਧਨੀਆ, ਪਾਲਕ ਸਾਰਾ ਕੁਝ ਪਾ ਕੇ ਵਿੱਚ ਦਾਲ ਪਾਤੀ, ਉਹਦੇ ਨਾਲ ਫਿਰ ਸਵਾਦ ਨਾਲ ਖਾਂਦੇ ਆ ਰੋਟੀ।
ਅੱਛਾ ਅੱਛਾ,
ਤੇ ਉਹ ਗ੍ਰਾਈਂਡ ਕਰਤਾ, ਬਸ ਹੁਣ ਆਟਾ ਗੁੰਨਦੀ ਆ।
ਅਰਮਾਨ ਸੁਣਦਾ ਤੁਹਾਡੀਆਂ ਗੱਲਾਂ।
ਹੋਰ ਤੇ ਆ ਸਬਜ਼ੀ ਵਾ ਬਣਨ ਵਾਲੀ, ਅੱਧ ਪਿੱਛੇ ਦੀ ਬਣ ਗਈ।
ਅੱਛਾ, ਵਧੀਆ।
ਤੇ ਨਿਆਣੇ ਦਾ ਆਟਾ ਗੁੰਨ ਲਾ ਇੱਕ ਵਾਰੀ ਰੋਟੀਆਂ ਲਈ, ਤੇ ਫਿਰ ਬਾਅਦ ਚ ਆਪਣਾ।
ਸਬਜ਼ੀ ਮੰਮੀ ਬਹੁਤ ਸਵਾਦ ਬਣੀ ਆ।
ਹਾਂ ਚੱਲ ਵਧੀਆ।
ਹੂੰ, ਪੂਰੀ ਘੈਂਟ।
ਮੈਂ ਤਾਂ ਦਿਲ ਕਰ ਰਿਹਾ ਸੀਗਾ ਇਹ ਸਬਜ਼ੀ ਨੂੰ।
ਹੂੰ, ਆਇਆ ਪੁੱਤਰੂ, ਉਰੇ ਬਹਿ ਜਾ ਮੇਰੇ ਕੋਲ।
ਬਹਿ ਜਾ।
ਇਹ ਮੁੰਡਾ ਢਿੱਲਾ ਵਿਚਾਰਾ, ਢਿੱਲਾ ਇਨ ਦਾ ਸੈਂਸ ਠੀਕ ਨਹੀਂ ਹੈਗਾ। ਇੱਕ ਇਹਨੂੰ ਜ਼ੁਕਾਮ ਹੋ ਗਿਆ ਤੇ ਇੱਕ ਲੱਤ ਤੇ ਵੀ ਸੱਟ ਖਾਧੀ ਹੋਈ ਆ। ਉੱਥੇ ਕੀ ਹੋਇਆ ਸੀ ਭਲਾਂ ਦੀ?
ਸੱਟ ਠੀਕ ਆ ਹੁਣ।
ਅਰਮਾਨ, ਜੇ ਤੂੰ ਠੀਕ ਹੋਣਾ ਨਾ, ਪਰੌਂਠੇ ਤਾਂ ਖਾ ਲਿਆ, ਹੁਣ ਸੌਂ ਜਾ। ਤੇ ਆ ਜਿਹੜੀਆਂ ਚੀਜ਼ਾਂ ਨੇ ਨਾ, ਇਹ ਜ਼ਰੂਰ ਖਾਈ ਦੀਆਂ। ਦੇਖ, ਸੰਤਰਾ।
ਇਹ ਕੀ ਆ?
ਸੰਤਰਾ ਕਹਤਾ, ਨਿੰਬੂ, ਅਵੋਕਾਡੋ। ਮੈਂ ਕੋਲ ਬੈਠਾ ਨਾ ਤਾਂ ਮੇਰਾ ਧਿਆਨ ਗਿਆ। ਕੇਲੇ, ਸੇਬ, ਆਹ ਕੇਲੇ ਪਹਿਲਾਂ ਖਾਣ ਵਾਲੇ ਆ।
ਤੇ ਜੇ ਕੇਕ ਕੂਕ ਪਏ ਹੁੰਦੇ ਨਾ, ਅਸੀਂ ਪਹਿਲਾਂ ਕੇਕ ਹੀ ਕੱਟਣੇ।
ਫਿਰ ਤਾਂ ਫੱਟੇ ਚੱਕ ਦੇਣੇ ਸੀ ਆਪਾਂ। ਬਟ ਫਰੂਟਸ ਆਰ ਇੰਪੋਰਟੈਂਟ ਸੋਹਣਿਆ।
ਪਾਰਲੇ ਜੀ ਸਾਰੇ ਬਿਸਕੁਟ ਮੁਕਾਤੇ।
ਨੱਕ ਸੁੜੂ ਸੁੜੂ ਕਰੀ ਜਾਂਦਾ।
ਪਾਰਲੇ ਜੀ ਦੇ ਸਾਰੇ ਬਿਸਕੁਟ ਮੁਕਾਤੇ।
ਹਾਂ, Manpreet ਇੱਕ ਵੀ ਨਹੀਂ ਪੈਕਟ ਰਹਿਣ ਤਾਂ ਪਾਰਲੇ ਜੀ ਦਾ ਇਹਨੇ।
ਇਹਨੂੰ ਚਾਹ
ਐਡਾ ਖਰਾਬ ਬੰਦਾ ਹੈ।
ਪਿਓ ਲਈ ਤਾਂ ਛੱਡ ਦਿੰਦਾ, ਪਿਓ ਲਈ ਤਾਂ ਛੱਡ ਦਿੰਦਾ।
ਹੈ
ਮੇਰਾ ਪਿਓ ਉਧਰ ਬੈਠਾ ਹੈ। ਨਹਾਉਣ ਲੱਗਿਆ?
ਨਾ।
ਹਾਂ,
ਟਾਵਲ ਤੋਂ ਹੀ ਚੱਕਿਆ ਮੈਂ, ਸੁਕਾਉਣ ਲੈ ਕੇ ਚੱਲਿਆ। ਆਬਵੀਅਸਲੀ ਨਹਾਉਣ ਚੱਲਿਆ।
ਹੈ Manpreet?
ਪਿਓ ਨਾਲ ਮਸਕਰੀਆਂ। ਹਾਂਜੀ,
ਨਾ ਦੇ ਉਪਦੇਸ਼ ਤਾਂ ਦੇ ਰਿਹਾ ਪਾਪਾ ਨੂੰ।
ਆਹੋ, ਪਾਪਾ ਨੂੰ ਕਹਿੰਦਾ ਨਹਾ ਲਓ।
ਹਾਂ।
ਪਾਪਾ ਬਾਹਰੋਂ ਕੰਮ ਕਰਕੇ ਆਏ ਨੇ ਨਾ।
ਹਾਂ।
ਮੰਮੀ, ਆਪ ਕਾਢੋ, ਤੁਸੀਂ ਇੱਥੇ ਰੱਖਿਆ ਲੁਕੋ ਕੇ, ਇਹਨੂੰ ਵਰਤ ਲਓ।
ਇਹ ਮੈਨੇ ਤਰੀਕਾ ਹੈ ਪੁਰਾਣਾ ਲਕੋ ਕੇ ਰੱਖ।
ਕੇਲਿਆਂ ਦੇ ਵਿੱਚ ਲੁਕੋਇਆ ਹੋਇਆ ਸੀਗਾ।
ਹੁਣ ਮੇਰਾ ਜੀ ਕਰਦਾ ਗਾਉਣ ਨੂੰ, ਪਰ ਜੇ ਮੈਂ ਗਾਇਆ, ਮੈਂ ਸਿੰਗਿੰਗ ਚ ਇੰਨਾ ਗੁੱਡ ਆ ਨਾ ਵੀ ਕਾਪੀਰਾਈਟ ਹੋ ਜਾਣਾ,
ਪੱਕੇ ਪਏ ਨਾ।
ਅੱਛਾ, ਗਾਲਾ ਗਾਲਾ, ਕਿਹੜਾ ਗਾਣਾ ਗਾਉਣਾ ਸੀ?
ਤਾਂ ਉੱਧਰ ਜਾ ਕੇ ਗਾਉਣ ਚੱਲ। ਨਾ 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 ਨਾ।
ਲਓ ਜੀ, ਕੰਮ ਤੇ ਪਹੁੰਚ ਗਏ ਆਪਾਂ। ਅਮ, ਘਰੇ ਥੋੜੀ ਬਹੁਤੀ ਰੈਸਟ ਕਰ ਲਈ, ਮਾੜੇ ਮੋਟੇ ਕਿਤੋਂ ਕੰਮ ਕਰਨਾ ਸੀ, ਪਲੰਬਰ ਆਇਆ ਹੋਇਆ ਸੀ ਘਰੇ ਤਾਂ ਉਹ ਕੰਮ ਕਰਵਾਏ। ਸੋ ਮੇਰਾ ਐਕਚੁਅਲੀ ਸਕੂਲ ਰਨ ਆ ਪਹਿਲਾਂ। ਸਕੂਲ ਰਨ ਦਾ ਇੱਕ ਬੜਾ ਨਜ਼ਾਰਾ, ਛੋਟੇ ਛੋਟੇ ਬੱਚਿਆਂ ਨੂੰ ਇਹ ਦੇਖੀਦਾ ਨਾ, ਜਦੋਂ ਸ਼ਾਮ ਦੇ ਚਾਰ ਤਿੰਨ ਵਜੇ ਹੋਏ ਨੇ, ਐਨ ਤਸੱਲੀ ਦੇ ਨਾਲ ਬੱਚੇ ਨਾਲੇ ਥੱਕੇ ਹੋਣੇ ਚਾਹੀਦੇ ਆ, ਬਟ ਉਹਨਾਂ ਦਾ ਜੋਏ, ਉਹਨਾਂ ਦਾ ਇੰਜੋਇਮੈਂਟ, ਉਹਨਾਂ ਦੀ ਹੈਪੀਨੈਸ ਦੇਖਣ ਵਾਲੀ ਹੁੰਦੀ ਆ। ਬੱਸ ਦੇ ਵਿੱਚ ਆਉਂਦੇ ਚੜ੍ਹਦੇ ਹੀ ਕੁਰਬਲ ਕੁਰਬਲ ਹੁੰਦੀ ਆ। ਮੈਂ ਤੁਹਾਨੂੰ ਦਿਖਾ ਤਾਂ ਨਹੀਂ ਸਕਦਾ, ਬਟ ਗਾਹ ਪਾ ਦਿੰਦੇ ਆ ਜਵਾਕ ਨਾ, ਜਵਾਕਾਂ ਦੇਖ ਕੇ ਮਨ ਖੁਸ਼ ਹੋ ਜਾਂਦਾ। ਚੀਕ ਚੰਘਿਆੜਾ ਗਾਹ ਪਾਇਆ ਹੁੰਦਾ ਬੱਸ ਦੇ ਵਿੱਚ। ਸੋ ਪਹਿਲਾਂ ਮੈਂ ਸਕੂਲ ਰਨ ਕਰਨਾ, ਉਸ ਤੋਂ ਬਾਅਦ ਮੇਰੇ ਇੱਕ ਦੋ ਰੂਟ ਫੇਰ ਨੇ ਤੇ ਤਕਰੀਬਨ ਅੱਠ ਵਜੇ ਕੰਮ ਫਿਨਿਸ਼ ਆ।